GULF ਦੇਸ਼ਾਂ ਤੋਂ ਵਾਪਸ ਪਰਤੀਆਂ ਕੁੜੀਆਂ ਦੀ ਹੱਡਬੀਤੀ, ਕਿਵੇਂ ਬਣੀਆਂ ਟਰੈਵਲ ਏਜੰਟਾਂ ਦੀਆਂ ਕਠਪੁਤਲੀਆਂ, ਆਪਣੀ ਜਾਨ ਬਚਾਉਣ ਲਈ ਹੋਰ ਕੁੜੀਆਂ ਨੂੰ ਵੀ ਜਾਲ 'ਚ ਫਸਾਇਆ। ਵੇਖੋ On Air ਦੀ ਖਾਸ ਰਿਪੋਰਟ ਮੇਰੇ ਨਾਲ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਬਾਹਰ ਜਾਣ ਦਾ ਕਰੇਜ਼ ਸਾਡੇ ਦੇਸ਼ ਦੇ ਵਿੱਚ ਲੋਕਾਂ ਨੂੰ ਕਿੰਨਾ ਹੈ, ਇਹ ਦੱਸਣ ਦੀ ਲੋੜ ਨਹੀਂ। ਔਰ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਖਾਸ ਕਰਕੇ ਇਸ ਦੇ ਵਿੱਚ ਦੱਸਣ ਨੂੰ ਕੁਝ ਰਹਿ ਨਹੀਂ ਜਾਂਦਾ ਕਿ ਇੱਥੇ ਲੋਕਾਂ ਨੂੰ ਬਾਹਰ ਜਾਣ ਦਾ ਕਰੇਜ਼ ਕਿੰਨਾ ਹੈ। ਕਦੇ ਕੋਈ ਆਪਣੀ ਮਜਬੂਰੀ ਕਰਕੇ ਬਾਹਰ ਜਾਂਦਾ ਹੈ ਤਾਂ ਕਦੇ ਕੋਈ ਸਿਰਫ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ। ਪਰ ਇਸੀ ਮਜਬੂਰੀ ਦਾ ਤੇ ਇਸੀ ਸੁਪਨਿਆਂ ਦਾ ਫਾਇਦਾ ਚੁੱਕਦੇ ਨੇ ਫਰਜ਼ੀ ਜਾਂ ਕਹਿ ਲਈਏ ਕਿ ਠੱਗ ਟਰੈਵਲ ਏਜੰਟ। ਅੱਜ ਕਿਸੇ ਹੋਰ ਦੀ ਗੱਲ ਨਹੀਂ ਕਰਾਂਗੇ, ਅੱਜ ਗੱਲ ਕਰਾਂਗੇ ਸਿਰਫ ਕੁੜੀਆਂ ਦੀ, ਉਹਨਾਂ ਕੁੜੀਆਂ ਦੀ ਜੋ ਕਿ ਠੱਗ ਏਜੰਟਾਂ ਦੇ ਚੱਕਰ ਦੇ ਵਿੱਚ ਆ ਕੇ ਫਸੀਆਂ ਨੇ ਤੇ ਫਸ ਗਈਆਂ ਨੇ GULF ਮੁਲਕਾਂ ਦੇ ਵਿੱਚ ਜਾ ਕੇ, ਯਾਨੀ ਕਿ GULF countries ਦੇ ਵਿੱਚ ਜਾ ਕੇ। ਔਰ ਉੱਥੋਂ ਬਚ ਕੇ ਜੋ ਕੁੜੀਆਂ ਵਾਪਸ ਦੇਸ਼ ਪਰਤੀਆਂ ਨੇ, ਉਹਨਾਂ ਨੇ ਜੋ ਕਹਾਣੀ ਆਪਣੀ ਸਾਂਝੀ ਕੀਤੀ ਹੈ, ਉਹ ਲੂੰ ਕੰਡੇ ਖੜੇ ਕਰਦੀ ਹੈ। ਜਿਸ ਕਹਾਣੀ ਨੂੰ ਸੁਣ ਕੇ ਹੀ ਅਸੀਂ ਸਿਰਫ ਡਰ ਜਾਂਦੇ ਹਾਂ, ਉਹਨਾਂ ਹਾਲਾਤਾਂ ਨੂੰ ਉਹਨਾਂ ਕੁੜੀਆਂ ਨੇ ਆਪਣੇ ਪਿੰਡੇ ਤੇ ਹੰਢਾਇਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਦਾ, ਇਹ ਖਬਰ ਤੁਹਾਡੇ ਸਾਹਮਣੇ ਲੈ ਕੇ ਆਉਣ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈ, ਸਿਰਫ ਇੱਕ ਮੈਸੇਜ ਦੇਣਾ ਹੈ ਕਿ ਇਸ ਰਿਪੋਰਟ ਨੂੰ ਦੇਖ ਕੇ ਇਹ ਸੱਚਾਈ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿਵੇਂ ਠੱਗ ਏਜੰਟ ਤੁਹਾਨੂੰ ਠੱਗਦੇ ਨੇ, ਤਾਂ ਕਿ ਕਿਸੇ ਹੋਰ ਦਾ ਬੱਚਾ, ਕਿਸੇ ਹੋਰ ਦੀ ਧੀ ਅੱਗੇ ਜਾ ਕੇ ਇਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਹੋ ਸਕੇ। ਬਾਹਰ ਜਾ ਕੇ ਮੋਟੀ ਕਮਾਈ ਦੇ ਸੁਪਨੇ 'ਚ ਫਸਦੀਆਂ ਪੰਜਾਬੀ ਕੁੜੀਆਂ, ਲਾਲਚ ਦੇ ਕੇ ਫਸਾ ਰਹੇ ਨੇ ਟਰੈਵਲ ਏਜੰਟ। GULF ਦੇਸ਼ਾਂ 'ਚ ਕੁੜੀਆਂ ਦੇ ਹੁੰਦੇ ਮਾੜੇ ਹਾਲਾਤ, ਬਾਹਰ ਪਹੁੰਚਦੇ ਹੀ ਪਾਸਪੋਰਟ ਅਤੇ ਫੋਨ ਕਰ ਲਏ ਜਾਂਦੇ ਨੇ ਜ਼ਬਤ, ਵਾਪਸੀ ਲਈ ਮੰਗੇ ਜਾਂਦੇ ਲੱਖਾਂ ਰੁਪਏ। ਬਾਹਰ ਜਾਣ ਦਾ ਕਰੇਜ਼ ਸਾਡੇ ਪੰਜਾਬ 'ਚ ਕਿੰਨਾ ਕੁ ਹੈ, ਇਹ ਅਸੀਂ ਸਾਰੇ ਜਾਣਦੇ ਹਾਂ। ਸਟੱਡੀ ਲਈ ਲੀਗਲ ਜਾਣਾ ਹੋਵੇ ਤਾਂ ਗੱਲ ਫੇਰ ਵੀ ਸਮਝ ਆਉਂਦੀ ਹੈ, ਪਰ ਜਦੋਂ 2 ਨੰਬਰ 'ਚ ਬਾਹਰ ਜਾਣ ਲਈ ਲੱਖਾਂ ਰੁਪਏ ਵੀ ਫੂਕ ਦਿੱਤੇ ਜਾਂਦੇ ਨੇ ਅਤੇ ਫਿਰ ਵੀ ਧੋਖੇ ਦਾ ਸ਼ਿਕਾਰ ਹੁੰਦੇ ਨੇ, ਤਾਂ ਸਮਝ ਉਦੋਂ ਆਉਂਦਾ ਹੈ। ਪਰ ਜਦੋਂ 2 ਨੰਬਰ 'ਚ ਬਾਹਰ ਜਾਣ ਲਈ ਕੁਝ ਪੈਸੇ ਵੀ ਬਰਬਾਦ ਕਰ ਦਿੱਤੇ ਜਾਂਦੇ ਨੇ ਅਤੇ ਹੱਥ ਫਿਰ ਵੀ ਖਾਲੀ ਰਹਿ ਜਾਂਦੇ ਨੇ, ਸਮਝ ਉਦੋਂ ਆਉਂਦੀ ਹੈ। ਗੱਲ GULF ਦੇਸ਼ਾਂ ਦੀ ਕਰਾਂਗੇ, ਜਿੱਥੇ ਕੰਮ ਦੇ ਸਿਲਸਿਲੇ 'ਚ ਮੋਟੀ ਕਮਾਈ ਦਾ ਲਾਲਚ ਦੇ ਕੇ ਟਰੈਵਲ ਏਜੰਟਾਂ ਵੱਲੋਂ ਭੇਜ ਦਿੱਤਾ ਜਾਂਦਾ ਹੈ ਕੁੜੀਆਂ ਨੂੰ, ਪਰ ਉੱਥੇ ਉਹਨਾਂ ਦੇ ਜੋ ਮਾੜੇ ਹਾਲਾਤ ਹੁੰਦੇ ਨੇ, ਉਹ ਕਈ ਕੁੜੀਆਂ ਨੇ ਆਪ ਬੀਤੀ ਸੁਣਾਈ ਹੈ। ਇਸ ਮਾਮਲੇ ਨੂੰ ਪਿਛਲੇ ਸਾਲ ਰਾਜ ਸਭਾ ਸੰਸਦ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਚੁੱਕਿਆ ਸੀ। ਜਾਂਚ ਲਈ ਪੰਜਾਬ ਸਰਕਾਰ ਨੇ ਇੱਕ SIT ਵੀ ਬਣਾਈ ਸੀ, ਜਿਸ ਦੇ ਵਿੱਚ ਕਈ ਖੁਲਾਸੇ ਹੋਏ ਨੇ। GULF ਦੇਸ਼ਾਂ 'ਚ ਮਾੜੇ ਹਾਲਾਤਾਂ ਦਾ ਸ਼ਿਕਾਰ ਹੁੰਦੀਆਂ ਨੇ ਕੁੜੀਆਂ। ਰਿਪੋਰਟ ਦੇ ਮੁਤਾਬਿਕ ਬਾਹਰ ਪਹੁੰਚਦੇ ਹੀ ਉਹਨਾਂ ਕੋਲੋਂ ਖੋਹ ਲਏ ਜਾਂਦੇ ਨੇ ਫੋਨ ਅਤੇ ਪਾਸਪੋਰਟ। ਫਿਰ ਸ਼ੁਰੂ ਹੁੰਦੀ ਹੈ ਕੁੜੀਆਂ ਦੇ ਨਾਲ ਟੌਰਚਰ ਦੀ ਅਸਲ ਕਹਾਣੀ। ਰਿਪੋਰਟ ਦੇ ਮੁਤਾਬਕ ਕੁੜੀਆਂ ਕੋਲੋਂ ਕਰਾਇਆ ਜਾਂਦਾ ਹੈ ਨੌਕਰਾਂ ਵਾਂਗ ਕੰਮ, ਦਿੱਤੇ ਜਾਂਦੇ ਨੇ ਤਸੀਹੇ, ਅਰਬੀ ਭਾਸ਼ਾ 'ਚ ਲਿਖੇ ਕੰਟਰੈਕਟ ਕਰਵਾਏ ਜਾਂਦੇ ਨੇ ਕੁੜੀਆਂ ਕੋਲੋਂ ਸਾਈਨ।
ਇਹ ਗੱਲਾਂ ਸਿਰਫ ਕੋਰੀਆਂ ਗੱਲਾਂ ਨਹੀਂ, ਬਲਕਿ ਉਹਨਾਂ ਕੁੜੀਆਂ ਦੀ ਹੱਡ ਬੀਤੀ ਹੈ ਜੋ ਕਿ GULF ਮੁਲਕਾਂ ਦੇ ਵਿੱਚ ਫਸੀਆਂ ਹੋਈਆਂ ਨੇ। ਇੱਕ ਮੀਡੀਆ ਹਾਊਸ ਨੇ ਬਕਾਇਦਾ ਜੋ ਕੁੜੀਆਂ GULF ਮੁਲਕਾਂ ਤੋਂ ਬਚ ਕੇ ਵਾਪਸ ਦੇਸ਼ ਪਰਤੀਆਂ ਨੇ, ਉਹਨਾਂ ਦੀ ਕਹਾਣੀ ਤੇ ਰਿਸਰਚ ਕੀਤਾ ਹੈ, ਇਸ ਪੂਰੇ ਮਾਮਲੇ ਤੇ ਜਾਂਚ ਕੀਤੀ ਹੈ ਔਰ ਜੋ ਰਿਪੋਰਟ ਸਾਹਮਣੇ ਆਈ ਹੈ, ਉਸੇ ਰਿਪੋਰਟ ਦੇ ਹਵਾਲੇ ਤੋਂ ਅਸੀਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਰਿਪੋਰਟ ਦੇ ਵਿੱਚ ਇੱਕ ਹੋਰ ਖੁਲਾਸਾ ਹੋਇਆ ਔਰ ਯਕੀਨਨ ਉਹ ਖੁਲਾਸਾ ਤੁਹਾਡੇ ਹੋਸ਼ ਉਡਾ ਦੇਗਾ। ਉਸ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਪਹਿਲਾਂ ਤੋਂ ਹੀ ਉਸ ਦਲਦਲ ਦੇ ਵਿੱਚ ਫਸੀ ਹੋਈ ਮਜਬੂਰ ਕੁੜੀ ਕਿਵੇਂ ਠੱਗ ਏਜੰਟਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਪੰਜਾਬ 'ਚ ਬੈਠੇ ਆਪਣੇ ਹੋਰ ਰਿਸ਼ਤੇਦਾਰਾਂ ਦੀ ਜਾਂ ਜਾਣ ਪਛਾਣ ਵਾਲੀਆਂ ਕੁੜੀਆਂ ਨੂੰ ਉਸੇ ਏਜੰਟ ਦੇ ਰਾਹੀਂ ਬਾਹਰਲੇ ਮੁਲਕਾਂ ਦੇ ਵਿੱਚ ਬੁਲਾਉਂਦੀ ਹੈ ਤੇ ਇੱਕ ਚੇਨ ਵਾਂਗ ਇਹਨਾਂ ਠੱਗ ਟਰੈਵਲ ਏਜੰਟਾਂ ਦਾ ਕੰਮ ਜੋ ਹੈ ਉਹ ਲਗਾਤਾਰ ਜਾਰੀ ਹੈ। GULF ਮੁਲਕਾਂ 'ਚ ਫਸੀਆਂ ਕੁੜੀਆਂ ਬਣ ਜਾਂਦੀਆਂ ਨੇ ਏਜੰਟਾਂ ਦੀਆਂ ਕਠਪੁਤਲੀਆਂ ਔਰ ਫਿਰ ਸ਼ੁਰੂ ਹੁੰਦਾ ਹੈ ਠੱਗੀ ਦਾ ਸਾਰਾ ਖੇਲ। ਫਸੀਆਂ ਕੁੜੀਆਂ ਜਦੋਂ ਏਜੰਟਾਂ ਅੱਗੇ ਵਾਪਸ ਦੇਸ਼ ਭੇਜਣ ਦੀ ਭੀਖ ਮੰਗਦੀਆਂ ਨੇ ਤਾਂ ਫਿਰ ਏਜੰਟ ਖੇਡਦੇ ਨੇ ਗੰਦਾ ਖੇਲ। ਕੁੜੀਆਂ ਦੇ ਮੁਤਾਬਕ ਏਜੰਟਾਂ ਵੱਲੋਂ ਪੰਜਾਬ ਵਾਪਸ ਭੇਜਣ ਲਈ ਉਹਨਾਂ ਕੋਲੋਂ 2.5 ਤੋਂ 3 ਲੱਖ ਰੁਪਏ ਮੰਗੇ ਜਾਂਦੇ ਨੇ, ਨਹੀਂ ਤਾਂ ਹੋਰ ਦੋ ਕੁੜੀਆਂ ਨੂੰ ਆਪਣੇ ਭਰੋਸੇ ਤੇ ਵਿਦੇਸ਼ ਲੈ ਕੇ ਆਉਣ ਦੀ ਗੱਲ ਕਹੀ ਜਾਂਦੀ ਹੈ ਤਾਂ ਕਿ ਉਹਨਾਂ ਦਾ ਕੰਮ ਚੱਲਦਾ ਰਹੇ। ਕੁੜੀਆਂ ਨੇ ਇਹ ਵੀ ਕਿਹਾ ਹੈ ਕਿ ਕਈ ਵਾਰ ਉੱਥੇ ਫਸੀਆਂ ਕੁੜੀਆਂ ਇੰਨੀਆਂ ਮਜਬੂਰ ਹੋ ਜਾਂਦੀਆਂ ਨੇ ਕਿ ਉਹ ਨਾ ਚਾਹੁੰਦੇ ਹੋਏ ਵੀ ਆਪਣੀ ਹੀ ਰਿਸ਼ਤੇਦਾਰੀ 'ਚ ਬਾਕੀ ਕੁੜੀਆਂ ਨੂੰ ਵੀ ਉਸੇ ਏਜੰਟ ਦੇ ਰਾਹੀਂ ਬਾਹਰ ਆਉਣ ਲਈ ਮਨਾ ਲੈਂਦੀਆਂ ਨੇ ਅਤੇ ਲੋਕ ਉਹਨਾਂ ਤੇ ਭਰੋਸਾ ਵੀ ਕਰ ਲੈਂਦੇ ਨੇ। ਕੁੜੀਆਂ ਨੇ ਦੱਸਿਆ ਹੈ ਕਿ ਉਹਨਾਂ ਕੋਲੋਂ ਉੱਥੇ ਰੋਜ਼ 20-20 ਘੰਟੇ ਕੰਮ ਕਰਾਇਆ ਜਾਂਦਾ ਹੈ, ਖਾਣ ਨੂੰ ਭਰਪੇਟ ਰੋਟੀ ਤੱਕ ਨਹੀਂ ਮਿਲਦੀ ਅਤੇ ਸਿਹਤ ਖਰਾਬ ਹੋਵੇ ਤਾਂ ਡਾਕਟਰ ਦਾ ਨਾਂ ਤੱਕ ਨਹੀਂ ਲੈਣ ਦਿੰਦੇ। ਸੰਤ ਸੀਚੇਵਾਲ ਹੁਣ ਤੱਕ 125 ਕੁੜੀਆਂ ਦੀ ਵਤਨ ਵਾਪਸੀ ਲਈ ਚਿੱਠੀ ਲਿਖ ਚੁੱਕੇ ਨੇ। 95 ਕੁੜੀਆਂ ਦੀ ਹੁਣ ਤੱਕ ਵਤਨ ਵਾਪਸੀ ਹੋ ਚੁੱਕੀ ਹੈ, ਜੋ ਕਿ ਔਨ ਰਿਕਾਰਡ ਹੈ। 15 ਕੁੜੀਆਂ ਦੀ ਸ਼ਿਕਾਇਤ ਅਜੇ ਵੀ ਪੈਂਡਿੰਗ ਪਈ ਹੈ। ਮਾਮਲੇ 'ਚ 25 ਲੋਕਾਂ ਦੀ ਹੁਣ ਤੱਕ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਉਹਨਾਂ ਦੋਸ਼ੀਆਂ ਵਿੱਚੋਂ ਔਰਤਾਂ ਵੀ ਸ਼ਾਮਿਲ ਨੇ। ਔਰਤਾਂ ਦੀ ਗਿਣਤੀ 19 ਹੈ। ਗਰੀਬ ਅਤੇ ਮਜਬੂਰ ਪਰਿਵਾਰ ਨੂੰ ਫਸਾ ਕੇ ਇਹ ਟਰੈਵਲ ਏਜੰਟ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਇਸ ਪੂਰੇ ਮਾਮਲੇ ਨੂੰ ਦੇਖ ਕੇ ਇੱਕੋ ਗੱਲ ਸਮਝ ਆਉਂਦੀ ਹੈ ਔਰ ਯਕੀਨਨ ਮੇਰੀ ਗੱਲ ਦੇ ਨਾਲ ਤੁਸੀਂ ਵੀ ਸਹਿਮਤ ਹੋਵੋਗੇ ਕਿ ਅਜਿਹੇ ਮਾਮਲਿਆਂ ਦੇ ਵਿੱਚ ਪਰੇਸ਼ਾਨੀ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਸੀਂ ਕਿਸੇ ਦੇ ਨਾਲ ਗੱਲ ਤੱਕ ਕਰਨਾ ਜ਼ਰੂਰੀ ਨਹੀਂ ਸਮਝਦੇ ਕਿ ਅਸੀਂ ਆਪਣੇ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੇ ਹਾਂ ਜਾਂ ਫਿਰ ਅਸੀਂ ਫਲਾਣੇ ਟਰੈਵਲ ਏਜੰਟ ਦੇ ਨਾਲ ਸੰਪਰਕ ਕੀਤਾ ਹੈ ਤੇ ਉਸਨੇ ਸਾਨੂੰ ਅਜਿਹਾ ਕਰਨ ਨੂੰ ਕਿਹਾ। ਇੱਥੋਂ ਤੱਕ ਕਿ ਸਾਡੇ ਗੁਆਂਢੀਆਂ ਤੱਕ ਨੂੰ ਪਤਾ ਨਹੀਂ ਹੁੰਦਾ। ਸਾਨੂੰ ਲੱਗਦਾ ਹੈ ਕਿ ਕੋਈ ਸ਼ਾਇਦ ਸਾਡਾ ਚੰਗਾ ਨਹੀਂ ਚਾਹੁੰਦਾ, ਪਰ ਜੇਕਰ ਅਸੀਂ ਗੱਲ ਕਰਾਂਗੇ ਕੋਈ ਤਾਂ ਸਾਨੂੰ ਸਹੀ ਸਲਾਹ ਜ਼ਰੂਰ ਦਊਗਾ। ਪੰਜਾਬ ਸਰਕਾਰ ਦੀ ਵੈਬਸਾਈਟ ਹੈ, ਉੱਥੇ ਚੰਗੇ ਤਰੀਕੇ ਦੇ ਨਾਲ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਕਿਹੜੇ-ਕਿਹੜੇ ਉਹ ਟਰੈਵਲ ਏਜੰਟ ਨੇ ਜੋ ਕਿ ਲੀਗਲੀ ਕੰਮ ਕਰ ਰਹੇ ਨੇ। ਜਾਂ ਫਿਰ ਮੰਨ ਲੈਂਦੇ ਆ ਕਿ ਤੁਹਾਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਹੈ, ਤੁਸੀਂ ਪੜ੍ਹੇ ਲਿਖੇ ਨਹੀਂ ਹੋ, ਪਰ ਕਿਸੇ ਨਾਲ ਗੱਲ ਤਾਂ ਕਰ ਸਕਦੇ ਹੋ। ਗੱਲ ਕਰਨ ਨਾਲ ਹੱਲ ਜ਼ਰੂਰ ਨਿਕਲਦਾ ਹੈ। ਜਦੋਂ ਅਸੀਂ ਇੱਕ ਘੜਾ ਵੀ ਖਰੀਦਦੇ ਹਾਂ ਨਾ, ਉਸ ਨੂੰ ਵੀ ਅਸੀਂ ਠੋਕ ਵਜਾ ਕੇ ਦੇਖਦੇ ਹਾਂ। ਤਾਂ ਫਿਰ ਆਪਣੀਆਂ ਧੀਆਂ ਨੂੰ ਬਾਹਰ ਭੇਜਣ ਤੋਂ ਪਹਿਲਾਂ ਸਿਰਫ ਇਹਨਾਂ ਟਰੈਵਲ ਏਜੰਟਾਂ ਤੇ ਵਿਸ਼ਵਾਸ ਅੱਖਾਂ ਬੰਦ ਕਰਕੇ ਆਖਿਰ ਕਿਉਂ ਕਰਦੇ ਹਾਂ?